ਵਾਹਿ ਖਾਲਸਾ ਵਾਹਿ ਫਤਿਹ।
ਵਾਹਿਗੁਰੂ
ਅੰਤਿਮ ਅਰਦਾਸ ਤੇ ਪਹੁੰਚੇ ਮੁੱਖ ਸੇਵਾਦਾਰ ਜਥੇਦਾਰ, ਅੱਜ ਉਹਨਾਂ ਕੋਲ ਜਾਣ ਪ੍ਰਾਪਤ ਕਰੀਏ। ਵਾਹਿ ਖਾਲਸਾ ਵਾਹਿ ਫਤਿਹ। ਬਾਬਾ ਜੀ, ਕਿਸ ਸੰਬੰਧ 'ਚ ਤੁਸੀਂ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਕੌਮ ਦੇ ਮਹਾਨ ਜਥੇਦਾਰ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ, ਗੁਰਦੁਆਰਾ ਸ਼ਹੀਦਗੰਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈੱਡ ਗ੍ਰੰਥੀ ਹੋਣ ਦੇ ਨਾਤੇ ਜੋ ਅੱਜ ਭਾਈ ਅਜੀਤ ਸਿੰਘ ਜੀ ਜਿਨ੍ਹਾਂ ਦੇ ਦੁਸਹਿਰਾ ਸਮਾਗਮ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਸੀ, ਜੋ ਭਾਈ ਅਜੀਤ ਸਿੰਘ ਜੀ ਨੇ ਤਕਰੀਬਨ ਬਵੰਜਾ ਤਰਵੰਜਾ ਸਾਲ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਹਰ ਮੱਸਿਆ ਦੇ ਚੌਦਾਂ ਦੀ ਰਾਤ ਲੰਗਰ ਵਿੱਚ ਸੇਵਾਵਾਂ ਸੇਵਾ ਤੇ ਸਿਮਰਨ ਕੀਤਾ ਔਰ ਉਹਨਾਂ ਦੀਆਂ ਜਿਹੜੀਆਂ ਅਮਿਟ ਯਾਦਾਂ ਸਨ ਉਹ ਸਾਡੇ ਦਿਲ ਵਿੱਚ ਉਕਰੀ ਹੋਈਆਂ ਹਨ। ਇਸ ਕਰਕੇ ਅੱਜ ਉਹਨਾਂ ਦੇ ਪਰਿਵਾਰ ਨਾਲ ਜਿੱਥੇ ਅਸੀਂ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ, ਉਹਨਾਂ ਦੀ ਘਾਟ ਸਮੁੱਚੇ ਪੰਥ ਵਾਸਤੇ ਹੈ। ਉਹਨਾਂ ਦੇ ਜੀਵਨ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ ਕਿ ਉਹਨਾਂ ਨੇ ਬਜ਼ੁਰਗੀ ਵਿੱਚ ਵੀ ਔਰ ਚੰਗੇ ਮਾੜੇ ਹਾਲਾਤਾਂ ਵਿੱਚ ਵੀ, ਕੋਵਿਡ ਦੇ ਦਿਨਾਂ ਵਿੱਚ ਵੀ ਉਹਨਾਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਅਸਥਾਨ ਨਹੀਂ ਛੱਡਿਆ। ਗੁਰੂ ਘਰ ਤੋਂ ਸੇਵਾ ਤੇ ਸਿਮਰਨ ਤੋਂ ਉਹਨਾਂ ਨੇ ਪਾਸਾ ਨਹੀਂ ਕਦੀ ਵਟਿਆ, ਪੂਰਾ ਤਨਦੇਹੀ ਨਾਲ ਸੇਵਾਵਾਂ ਕਰਦੇ ਰਹੇ। ਸੋ ਇਸੇ ਤਰ੍ਹਾਂ ਸਾਨੂੰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਦੀਆਂ, ਗੁਰੂ ਦਰਬਾਰ ਦੀਆਂ ਸੇਵਾਵਾਂ ਤਨ ਮਨ ਧਨ ਕਰਕੇ ਕਰਨੀਆਂ ਚਾਹੀਦੀਆਂ। ਸਾਰੀਆਂ ਸੰਗਤਾਂ ਨੂੰ ਇਸ ਮੌਕੇ ਦੇ ਉੱਤੇ ਮੈਂ ਬੜੀ ਨਿਮਰਤਾ ਸਹਿਤ, ਅਦਬ ਸਹਿਤ ਬੇਨਤੀ ਕਰਦਾ ਕਿ ਅਸੀਂ ਆਪਣੇ ਜੀਵਨ ਵਿੱਚ ਆਪਣੇ ਬੱਚਿਆਂ ਨੂੰ ਗੁਰੂ ਕੀ ਬਾਣੀ ਦੇ ਲੜ ਲਾਈਏ, ਗੁਰੂ ਕੇ ਇਤਿਹਾਸਕ ਸਥਾਨਾਂ ਤੇ ਦਰਸ਼ਨ ਦੀਦਾਰ ਕਰਾਈਏ, ਹਾਜ਼ਰੀਆਂ ਭਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿ ਫਤਿਹ। ਬਾਬਾ ਜੀ, ਸਿੱਖੀ ਬੜੀ ਦੂਰ ਜਾ ਰਹੀ ਆ, ਨੌਜਵਾਨ ਨਸ਼ੇ ਵਿੱਚ ਹੋਣ ਡਏ ਆ। ਪਾਵਨ ਸਰੂਪਾਂ ਦੇ ਵਾਸਤੇ ਜੋ ਅੱਜ ਕੱਲ੍ਹ ਚੱਲ ਰਿਹਾ ਸਮਾਗਮ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਿੱਖੀ ਨਹੀਂ ਦੂਰ ਜਾ ਰਹੀ, ਸਿੱਖੀ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਪਹਿਲਾਂ ਤਾਂ ਇਹ ਗੱਲ ਮੈਂ ਕਹਾਂਗਾ, ਸਿੱਖੀ ਤਾਂ ਵੇਖੋ ਸਾਡੇ ਪੁਰਖਿਆਂ ਨੇ ਸਾਡੇ 'ਤੇ ਬੜਾ ਵੱਡਾ ਤਰਸ ਕਰਕੇ ਗੁਰੂ ਸਾਹਿਬਾਨ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜੀ ਸਾਨੂੰ ਦਾਤ ਦਿੱਤੀ ਹੈ, ਇਹ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ। ਠੀਕ ਹੈ, ਅਸੀਂ ਖੁਦ ਦੂਰ ਹੁੰਦੇ ਜਾ ਰਹੇ ਹਾਂ। ਕੁਝ ਗੱਲਾਂ ਇੱਦਾਂ ਵੀ ਹੋ ਗਈਆਂ ਨੇ, ਜਿਹੜੀ ਤੁਸੀਂ ਗੱਲ ਕਹੀ ਹੈ ਨਾ ਮਹਾਰਾਜ ਦੇ ਸਰੂਪਾਂ ਵਾਲੀ ਗੱਲ, ਇਹਦੇ ਵਿੱਚ ਬਹੁਤਾਤ ਜਿਹੜੇ ਅੱਜ ਹਾਲਾਤ ਬਣ ਗਏ, ਅਸੀਂ ਪੋਲੀਟੀਕਲ ਰੋਟੀਆਂ ਸੇਕਣ ਲੱਗ ਪਏ ਹਾਂ, ਸਿੱਖ ਵੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੀ ਅਸੀਂ ਸੁਹਿਰਦਤਾ ਜਿਹੜੀ ਆ ਉਹ ਦਿਖਾਉਣੀ ਘਟਾ ਦਿੱਤੀ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਸੰਭਾਲ ਸਾਨੂੰ ਤਨ ਮਨ ਧਨ ਨਾਲ ਕਰਨੀ ਚਾਹੀਦੀ ਹੈ, ਹਰ ਤਰ੍ਹਾਂ ਨਾਲ ਕਰਨੀ ਚਾਹੀਦੀ ਹੈ, ਉਹ 'ਚ ਪੂਰਾ ਯੋਗਦਾਨ ਪਾਉਣਾ ਚਾਹੀਦਾ ਹੈ। ਜੇ ਸੇਵਾ ਸਿਮਰਨ, ਵੈਸੇ ਤਾਂ ਮੈਂ ਕਹਾਂ ਕਿ ਜਿੱਥੇ ਜਿੱਥੇ ਵੀ ਹੈਗੇ ਨੇ ਗੁਰੂ ਮਹਾਰਾਜ ਸਰੂਪ, ਸਿੱਖ ਸੰਗਤਾਂ ਬੜੀ ਭਾਵਨਾ ਨਾਲ ਸੇਵਾਵਾਂ ਕਰਦੀਆਂ ਨੇ, ਇਹਦੇ 'ਚ ਕੋਈ ਦੋ ਰਾਇ ਨਹੀਂ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੀਆਂ ਹੋਈਆਂ ਵੀ ਸੰਗਤਾਂ ਹੈਗੀਆਂ ਨੇ, ਪਰ ਕੁਛ ਸਾਡੇ ਬੱਚੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਮੈਂ ਪਹਿਲੇ ਵੀ ਬੇਨਤੀ ਕੀਤੀ, ਕਥਾ 'ਚ ਵੀ ਬੇਨਤੀ ਕੀਤੀ ਆ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਆ ਉਹ ਬਾਣੀ ਤੋਂ ਦੂਰ ਹੋ ਰਹੀ ਆ। ਉਹਨਾਂ ਨੂੰ ਪੰਜਾਬੀ ਭੁੱਲ ਗਈ, ਗੁਰਮੁਖੀ ਭੁੱਲ ਗਈ ਆ, ਉਹਨਾਂ ਨੂੰ ਬਾਣੀ ਨਾਲੋਂ ਉਹ ਟੁੱਟਦੇ ਜਾਂਦੇ ਆ। ਯਤਨ ਕਰੀਏ ਵੱਧ ਤੋਂ ਵੱਧ ਬੱਚਿਆਂ ਨੂੰ ਬਾਣੀ ਦੇ ਨਾਲ ਜੋੜੀਏ ਜੀ।
ਬਾਬਾ ਜੀ, ਜਿਹੜੇ ਕਥਾ ਵਿੱਚ ਤੁਸੀਂ ਬਚਨ ਕਹੇ ਆ, ਜੋ ਆਪਾਂ ਗੁਰਬਾਣੀ ਨਾਲ ਮੇਰੇ ਰਿਕਾਰਡਿੰਗ ਕਰੋ, ਉਹਨੇ ਬਾਰੇ ਵੀ ਇੱਕ ਵਾਰ ਇਹ ਚਾਨਣਾ ਪਾਇਆ ਜਾਵੇ ਸੰਗਤਾਂ ਨੂੰ। ਹੁਣ ਤਾਂ ਲਾਈਵ ਚੱਲਦੇ ਪ੍ਰੋਗਰਾਮ।
ਮੈਂ ਬਾ- ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਜਿੱਥੇ ਅਸੀਂ ਸਾਇੰਸ ਪੜ੍ਹਾਉਣ ਲਈ, ਅੰਗਰੇਜ਼ੀ ਪੜ੍ਹਾਉਣ ਲਈ ਪੱਬਾਂ ਭਾਰ ਹਨ, ਮੈਂ ਬਾਰ-ਬਾਰ ਕਹਿੰਦਾ ਮੈਥ ਪੜ੍ਹਾਉਣ ਲਈ, ਸਾਇੰਟਿਸਟ ਬਣਾਉਣ ਲਈ, ਡਾਕਟਰ ਬਣਾਉਣ ਲਈ, ਇੰਜੀਨੀਅਰ ਬਣਾਉਣ ਲਈ ਬਣਾਉਣਾ ਚਾਹੀਦਾ ਹੈ, ਪਰ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਕੀ ਬਾਣੀ ਨਾਲ ਜੋੜਨ ਲਈ ਅਸੀਂ ਬਿਲਕੁਲ ਅਵੇਸਲੇ ਹੋ ਗਏ ਹਾਂ। ਆਪਣੇ ਬੱਚਿਆਂ ਨੂੰ ਗੁਰਬਾਣੀ ਪੜ੍ਹਾਓ। ਮੈਂ ਇੱਥੋਂ ਤੱਕ ਵੀ ਦੇਖਿਆ ਬੱਚਿਆਂ ਵਿੱਚ ਜਾ ਕੇ, ਤਕਰੀਬਨ ਪੰਜਾਬ ਦੇ ਪੱਚੀ ਸੌ ਸਕੂਲਾਂ 'ਚ ਗਿਆ, ਸੱਤਰ ਕਾਲਜਾਂ 'ਚ ਗਿਆ, ਦੋ ਯੂਨੀਵਰਸਿਟੀਆਂ 'ਚ ਗਿਆ। ਮੈਂ ਬੱਚਿਆਂ ਨੂੰ ਜਾ ਕੇ ਜਦੋਂ ਪੁੱਛਿਆ ਉਣੰਜਾ, ਉਣਾਹਠ, ਉਣਹੱਤਰ ਬਾਰੇ, ਉਹਨਾਂ ਨੂੰ ਕੁਛ ਪਤਾ ਨਹੀਂ ਆ। ਬੱਚਿਆਂ ਨੂੰ ਙੰਙਾ ਅਤੇ ඤੱඤਾ, ਮੈਂ ਕਹਿੰਦਾ ਕਿ ਯੂਨੀਵਰਸਿਟੀ ਵਿੱਚ ਪੜ੍ਹਦਿਆਂ ਬੱਚਿਆਂ ਨੂੰ ਵੀ ਙੰਙਾ ਅਤੇ ඤੱඤਾ ਅੱਖਰ ਨਹੀਂ ਬੋਲਣੇ ਆ ਰਹੇ ਅੱਜ ਦੀ ਤਰੀਕ 'ਚ। ਇਹ ਹਾਲਾਤ ਆ ਸਾਡੇ। ਅਤੇ ਮੈਂ ਪਹਿਲੇ ਵੀ ਇਹ ਗੱਲ ਕਹੀ ਕਿ ਜਿਸ ਕੌਮ ਨੂੰ ਖਤਮ ਕਰਨਾ ਹੈ, ਉਸ ਕੌਮ ਦਾ ਪਹਿਰਾਵਾ ਖਤਮ ਕਰ ਦਿਓ, ਉਹਦਾ ਸੱਭਿਆਚਾਰ ਖਤਮ ਕਰ ਦਿਓ, ਉਹਦੀ ਲੈਂਗੁਏਜ ਖਤਮ ਕਰ ਦਿਓ, ਭਾਸ਼ਾ ਬੋਲੀ ਖਤਮ ਕਰ ਦਿਓ। ਜੇ ਅਸੀਂ ਆਪਣੀ ਮਾਂ ਬੋਲੀ ਨਾਲੋਂ ਟੁੱਟ ਗਏ, ਆਪਣੇ ਕਲਚਰ ਸੱਭਿਆਚਾਰ ਨਾਲੋਂ ਟੁੱਟ ਗਏ, ਆਪਣੇ ਜੋ ਜਿਹੜਾ ਸਾਨੂੰ ਦੱਸਿਆ ਲਿਬਾਸ, ਲਿਬਾਸ ਨਾਲੋਂ ਟੁੱਟ ਕੇ, ਤਾਂ ਫਿਰ ਕੌਮ ਤਾਂ ਖਤਮ ਹੋ ਜਾਂਦੀ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਸੱਭਿਆਚਾਰ ਨਾਲ ਜੁੜਨਾ ਹੈ। ਸੱਭਿਆਚਾਰ ਸਾਡਾ ਕੀ ਹੈ? ਸਾਡਾ ਸੱਭਿਆਚਾਰ, ਸੱਭਾ ਸੱਭਿਆਚਾਰ ਦੇ ਅਰਥ ਹੁੰਦੇ ਸਦਾਚਾਰਕ ਜ਼ਿੰਦਗੀ ਜਿਊਣ ਦੇ ਢੰਗਾਂ ਦੇ ਨਾਮ ਨੂੰ ਸੱਭਿਆਚਾਰ ਕਹਿੰਦੇ। ਉਹ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਅਸੀਂ ਉਸ ਲੈਣਾ ਹੈ, ਨਾ ਕਿ ਅਸੀਂ ਕਿਸੇ ਫੇਸਬੁੱਕ 'ਤੇ ਸੋਸ਼ਲ ਮੀਡੀਆ ਤੋਂ ਅਸੀਂ ਸਿੱਖਿਆਵਾਂ ਨਹੀਂ ਲੈਣੀਆਂ, ਸਿੱਖਿਆਵਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਲੈਣੀਆਂ। ਸੋ ਇਹ ਸਾਡਾ ਸੱਭਿਆਚਾਰ, ਬਾਣੀ ਨੂੰ ਪੜ੍ਹਨਾ ਸਾਡੇ ਸੱਭਿਆਚਾਰ, ਸਾਡੇ ਜੀਵਨ ਦਾ ਹਿੱਸਾ ਨੇ ਇਹ ਚੀਜ਼ਾਂ। ਸੋ ਸਾਨੂੰ ਯਤਨ ਕਰਨਾ ਚਾਹੀਦਾ। ਸਾਡੇ ਬੱਚਿਆਂ ਦਾ ਜਿਹੜਾ ਲਿਬਾਸ ਪਹਿਰਾਵਾ ਹੈ ਉਹ ਬਹੁਤ ਜ਼ਿਆਦਾ ਜਿਹੜਾ ਉਹ ਭੱਦਾ ਹੁੰਦਾ ਜਾਂਦਾ। ਖਾਸ ਕਰਕੇ ਮੈਂ ਬੇਨਤੀ ਕਰਾਂ ਹੱਥ ਜੋੜ ਕੇ, ਸਾਡੀਆਂ ਧੀਆਂ ਦਾ ਲਿਬਾਸ ਜਿਹੜਾ ਹੈ ਉਹ ਬਹੁਤਾ ਸ਼ੋਭਨੀਕ ਨਹੀਂ ਰਿਹਾ। ਕਈ ਵਾਰਾਂ ਗੁਰੂ ਗ੍ਰੰਥ ਸਾਹਿਬ ਮਹਾ ਮੈਂ ਗੁਰੂ ਦੀ ਗੋਦ 'ਚ ਖੜ੍ਹਾ, ਸੱਚੀ ਗੱਲ ਆ ਕਿ ਸਾਨੂੰ ਸ਼ਰਮ ਆ ਜਾਂਦੀ ਹੈ, ਸਾਡੀਆਂ ਜਿਹੜੀਆਂ ਨੇ ਅੱਖਾਂ ਝੁਕ ਜਾਂਦੀਆਂ ਨੇ, ਸੋਚੀਦਾ ਕਿ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਪਿਆ ਕਰੀਏ। ਇੰਨੇ ਬੇਢੰਗੇ ਲਿਬਾਸ ਸਾਡੀਆਂ ਧੀਆਂ ਜਿਹੜੀਆਂ ਨੇ, ਸਾਡੀਆਂ ਬੱਚੀਆਂ ਜਿਹੜੀਆਂ ਨੇ, ਉਹ ਸਾਡੀਆਂ ਭੈਣਾਂ ਜਿਹੜੀਆਂ ਉਹ ਪਾ ਕੇ ਆਉਣ ਲੱਗ ਪਈਆਂ ਨੇ। ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਇਸ ਮੀਡੀਆ ਦੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਭਾਈ ਆਪ ਸਾਡੀ ਧੀਆਂ ਨੂੰ ਘੱਟੋ ਘੱਟ ਮੈਂ ਤਾਂ ਕਹਿੰਦਾ ਵੀ ਹਮੇਸ਼ਾ ਹੀ ਬਸਤਰ ਜਿਹੜਾ ਲਿਬਾਸ ਚੰਗਾ ਪਾਓ, ਘੱਟੋ ਘੱਟ ਗੁਰਦੁਆਰਾ ਸਾਹਿਬ ਆਉਣ ਲੱਗਿਆਂ ਜਿਹੜੇ ਉਹ ਬਸਤਰ ਜ਼ਰੂਰ ਚੰਗੇ ਪਾ ਕੇ ਆਉਣ। ਸ਼ਰੀ ਕਿਉਂਕਿ ਜਿਹੜਾ ਕੀ ਹੋਇਆ ਕੀ।
ਜਿਹੜਾ ਐ ਚੱਲਿਆ ਨਾ ਟ੍ਰੈਂਡ ਕਿ ਬਹੁਤੇ ਕੱਪੜੇ ਜਿਹੜਾ ਸਰੀਰ ਢੱਕਦੀ ਹੈ ਭੈਣ, ਉਹਨੂੰ ਨਾ ਕਮੈਂਟ ਕੱਸਣ ਲੱਗ ਪਈਆਂ ਨੇ ਔਰਤਾਂ ਕਿ ਇਹ ਪਰ ਓਲਡ ਜ਼ਮਾਨੇ ਦੀ। ਅਸਲ 'ਚ ਇਹ ਨਵੇਂ ਜ਼ਮਾਨੇ ਦੀ ਗੱਲ ਹੈ। ਜਦੋਂ ਓਲਡ ਜ਼ਮਾਨਾ ਤਾਂ ਉਦੋਂ ਸੀ ਜਦੋਂ ਪੱਤਿਆਂ ਨਾਲ ਸਰੀਰ ਢੱਕ ਰਹੇ, ਲੋਕਾਂ ਨੂੰ ਕੱਪੜੇ ਨਹੀਂ ਮਿਲਦਾ, ਅਤੇ ਜਦੋਂ ਸਾੜੀ ਦਾ ਰਿਵਾਜ ਤਾਂ ਮੈਂ ਕਹਿੰਦਾ ਵੀ ਉਦੋਂ ਆਇਆ ਜਦੋਂ ਕੱਪੜਾ ਸੀਣਾ ਨਹੀਂ ਸੀ ਆਉਂਦਾ। ਸੋ ਹੁਣ ਤਾਂ ਬੜੇ ਸੁੰਦਰ ਕੱਪੜੇ ਸੀਣੇ ਆਉਂਦੇ ਆ, ਸਰੀਰ ਨੂੰ ਢੱਕਣਾ ਆਉਂਦਾ ਹੈ। ਜਿੰਨੀ ਖੂਬਸੂਰਤੀ ਸਰੀਰ ਨੂੰ ਢੱਕ ਕੇ ਰੱਖਣ 'ਚ ਉਹਦਾ ਪ੍ਰਦਰਸ਼ਨ ਕਰਨ 'ਚ ਨਹੀਂ ਆ। ਮੇਰੀ ਬੇਨਤੀ ਹੈ ਬਾਰ-ਬਾਰ ਹੱਥ ਜੋੜ ਕੇ ਬਾਬਾ ਜੀ ਦੇ ਸਥਾਨ ਦਾ ਸੇਵਾਦਾਰ ਹੋਣ ਦੇ ਨਾਤੇ, ਭਾਈ ਧੀਆਂ ਨੂੰ ਲਿਬਾਸ ਜਿਹੜਾ ਹੈ ਉਹ ਚੰਗਾ ਪਹਿਰਾਵਾ ਜਿਹੜਾ ਉਹ ਜ਼ਰੂਰ ਸਿੱਖਿਆ ਦਿਓ ਕਿ ਧੀਆਂ ਦਾ ਚੰਗਾ ਲਿਬਾਸ ਹੋਣਾ ਬਹੁਤ ਸਾਡੀਆਂ ਭੈਣਾਂ ਦਾ ਜ਼ਰੂਰੀ ਲੋੜੀਂਦਾ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ
ਬਾਬਾ ਜੀ, ਲਾਵਾਂ ਵੇਲੇ ਤੁਸੀਂ ਦੱਸਿਆ ਵੀ ਜੋ ਲਹਿੰਗੇ ਵਾਸਤੇ, ਲਹਿੰਗੇ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ ਜੀ, ਮੈਂ ਇਹ ਵੀ ਇਹ ਇਹਦੇ ਬਿਲਕੁਲ ਹੱਕ 'ਚ ਨਹੀਂ ਹਾਂ। ਸਾਨੂੰ ਲਾਵਾਂ ਦੇ ਉੱਤੇ ਬਸਤਰ ਵੀ ਉਹ ਲਾਵਾਂ ਦੇ ਉੱਤੇ ਵੀ ਉਹ ਬਸਤਰ ਪਾਉਣੇ ਚਾਹੀਦੇ ਜਿਨ੍ਹਾਂ ਬਸਤਰਾਂ ਦੇ ਨਾਲ, ਜਿਨ੍ਹਾਂ ਕੱਪੜਿਆਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੱਚੀ ਨੂੰ ਬੜੀ ਆਸਾਨੀ ਨਾਲ ਪਰਿਕਰਮਾ ਕਰ ਲਵੇ, ਮੱਥਾ ਟੇਕ ਲਵੇ। ਬੱਚਾ ਹੋਵੇ ਜਾਂ ਬੱਚੀ, ਦੋਨਾਂ ਵਾਸਤੇ ਹੀ ਹੈ ਕਿ ਬੱਚੇ ਬੱਚੀ ਨੂੰ ਉਹ ਕੱਪੜੇ ਪਾ ਕੇ ਆਨੰਦ ਕਾਰਜ 'ਤੇ ਮਹਾਰਾਜ ਦੀ ਹਜ਼ੂਰੀ 'ਚ ਆਉਣਾ ਚਾਹੀਦਾ ਜਿਨ੍ਹਾਂ ਕੱਪੜਿਆਂ ਦੇ ਨਾਲ ਉਹ ਆਸਾਨੀ ਨਾਲ ਦਰਸ਼ਨਦਾਰੇ ਕਰਨ ਅਤੇ ਉਹਨਾਂ ਦੇ ਸਰੀਰ ਦਾ ਕੋਈ ਪ੍ਰਦਰਸ਼ਨ ਵੀ ਨਾ ਹੋਵੇ। ਇਹ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ। ਇਹ ਸਾਡੀਆਂ ਰਹਿਤ ਮਰਿਆਦਾ ਦਾ ਹਿੱਸਾ ਨੇ ਗੱਲਾਂ।
ਜੈ
ਮੱਥਾ ਟੇਕਣ 'ਚ ਵੀ ਦਿੱਕਤ ਆਉਂਦੀ ਆ, ਤੁਰਨ ਪਰਿਕਰਮਾ 'ਚ ਦਿੱਕਤ ਆਉਂਦੀ ਹੈ।
ਬਾਬਾ ਜੀ, ਅੱਜ ਅੱਜ ਦੁੱਖ ਦੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਮਕਸੂਦਾਂ ਪਹੁੰਚੇ, ਅਜੀਤ ਸਿੰਘ ਦੀ ਅੰਤਿਮ ਅਰਦਾਸ ਪਹੁੰਚੇ ਹਾਂ। ਉਸ ਬੱਚੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਪਰਿਵਾਰ ਨੂੰ ਕੀ ਸੰਦੇਸ਼, ਉਹ ਤਨ ਮਨ ਕਰ ਸੇਵਾ ਕਰ ਰਹੇ, ਕੀ ਸੰਦੇਸ਼ ਦੇਣਾ ਚਾਹੁੰਦੇ ਬੱਚਿਆਂ ਨੂੰ?
ਉਹਨਾਂ ਨੂੰ ਉਹਨਾਂ ਨੂੰ ਸੰਦੇਸ਼ ਅਸੀਂ ਕੀ ਦੇ ਸਕਦੇ ਹਾਂ, ਜਿਨ੍ਹਾਂ ਨੂੰ ਬਾਬਾ ਜੀ ਨੇ ਬਵੰਜਾ ਤਰਵੰਜਾ ਸਾਲ ਸੇਵਾ ਦੇ ਸਿਮਰਨ ਦੀ ਪ੍ਰੈਕਟੀਕਲੀ ਲਾਈਫ ਦੇ ਵਿੱਚ, ਜੀਵਨ 'ਚ ਜਾਂਚ ਸਿਖਾਈ, ਉਹਨਾਂ ਨੂੰ ਅਸੀਂ ਸੰਦੇਸ਼ ਕੀ ਦੇਣਾ ਹੈ? ਗੁਰੂ ਨੇ ਦਿੱਤਾ ਹੋਇਆ ਤੇ ਗੁਰੂ ਕੇ ਉਪਦੇਸ਼ ਮੁਤਾਬਕ ਆਪਾਂ ਜ਼ਿੰਦਗੀ ਜੀਵੀਏ ਜੀ।
ਆਪਾਂ ਜਿੱਥੋਂ ਆਏ ਉੱਥੋਂ ਫਤਿਹ ਬੁਲਾ ਦਿਓ, ਦੱਸੋ ਕਿੱਥੋਂ ਆਏ ਆ ਸਾਰੇ ਪਰਿਵਾਰ ਨੂੰ।
ਬਾਬਾ ਦੀਪ ਸਿੰਘ ਜੀ ਦੇ ਸਥਾਨ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਹੈੱਡ ਗ੍ਰੰਥੀ ਸੁਰਜੀਤ ਸਿੰਘ ਸਭਰਾ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿ ਫਤਿਹ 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 ਫਤਿਹ।